ਬਟਾਲਾ 'ਚ ਨੇੜਲੇ ਇਲਾਕੇ ਆਲੋਵਾਲ ਵਿਖੇ ਸ਼ਰਾਬ ਦੇ ਠੇਕੇ ਦੇ ਬਾਹਰ ਇੱਕ ਗ੍ਰੇਨੇਡ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸ ਦਈਏ, ਉੱਥੇ ਹੀ ਇਵੇਂ ਜਾਪ ਰਿਹਾ ਹੈ ਕਿ ਜਿਵੇਂ ਇਸ ਗ੍ਰੇਨੇਡ ਦੀ ਪਿੰਨ ਨਿਕਲੀ ਹੋਈ ਹੈ, ਲੇਕਿਨ ਉਹ ਫਟਿਆ ਨਹੀਂ ਹੈ। ਜਦਕਿ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਇਲਾਕੇ ਨੂੰ ਸੀਲ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਡੀਐਸਪੀ ਸਿਟੀ ਬਟਾਲਾ ਦਾ ਕਹਿਣਾ ਹੈ ਕਿ ਵਿਸ਼ੇਸ਼ ਜਾਂਚ ਟੀਮ ਵੱਲੋਂ ਇਸ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਲੇਕਿਨ ਮੁੱਢਲੀ ਜਾਂਚ ਤੋਂ ਤਾਂ ਲੱਗ ਰਿਹਾ ਹੈ ਕਿ ਜਿਵੇਂ ਇਹ ਗ੍ਰੇਨੇਡ ਡੰਮੀ ਹੈ। ਤੇ ਉੱਥੇ ਹੀ ਡੀਐਸਪੀ ਸਿਟੀ ਸੰਜੀਵ ਕੁਮਾਰ ਮੁਤਾਬਿਕ ਉਹਨਾਂ ਨੂੰ ਵੀ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਮਿਲੀ ਸੀ, ਇਸ ਇਲਾਕੇ 'ਚ ਕੋਈ ਬਲਾਸਟ ਹੋਇਆ ਹੈ, ਜਦਕਿ ਜਾਂਚ ਕਰਨ ਤੋਂ ਬਾਅਦ ਜਿਹੜਾ ਹੈ ਇਹ ਸਾਹਮਣੇ ਆਇਆ ਹੈ ਕਿ ਬਲਾਸਟ ਤਾਂ ਨਹੀਂ ਹੋਇਆ, ਲੇਕਿਨ ਇਹ ਬੰਬ ਨੁਮਾ ਵਸਤੂ ਜਿਹੜੀ ਹੈ ਉਹ ਠੇਕੇ ਦੇ ਬਾਹਰ ਮੌਜੂਦ ਮਿਲੀ ਹੈ। ਜਦਕਿ ਹੁਣ ਉਹਨਾਂ ਵੱਲੋਂ ਵਿਸ਼ੇਸ਼ ਜਾਂਚ ਟੀਮ ਨੂੰ ਜਿਹੜਾ ਹੈ ਬੁਲਾਇਆ ਗਿਆ ਹੈ ਤੇ ਜਾਂਚ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ ਤੇ ਇਹ ਬੰਬ ਨਹੀਂ, ਬੰਬਨੁਮਾ ਲੱਗ ਰਿਹਾ ਹੈ, ਲੇਕਿਨ ਇਸ ਦੇ ਬਾਵਜੂਦ ਇਲਾਕੇ ਦੇ ਵਿੱਚ ਜਿਹੜਾ ਹੈ ਸੁਰੱਖਿਆ ਦੇ ਲਈ ਲੋਕਾਂ ਨੂੰ ਉਸ ਜਗ੍ਹਾ ਤੋਂ ਕੁਝ ਸਮੇਂ ਦੇ ਲਈ ਦੂਰ ਰਹਿਣ ਲਈ ਕਿਹਾ ਗਿਆ ਹੈ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਹ ਦੇਖਦੇ ਆਏ ਪੂਰੀ ਖਬਰ।
ਇੱਕ ਸੋਸ਼ਲ ਮੀਡੀਆ ਤੇ ਸਵੇਰੇ ਇੱਕ ਪੋਸਟ ਹੋ ਗਈ ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਦੇ ਵਿੱਚ ਇੱਕ ਬੰਬ ਰੱਖਿਆ ਗਿਆ। ਉੱਥੇ ਮੌਕੇ ਤੇ ਪਹੁੰਚੇ, ਜੋ ਇਨੀਸ਼ੀਅਲ ਦੇਖਿਆ ਕਿ ਦੂਰੋਂ ਤੇ ਸਾਨੂੰ ਡੰਮੀ ਲੱਗ ਰਿਹਾ, ਬਟ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ, ਪਰ ਪ੍ਰੀਕਾਸ਼ਨਸ ਮੈਜਰਸ ਅਸੀਂ ਲਏ ਨੇ ਤੇ ਸਾਰਿਆਂ ਨੂੰ ਅਸੀਂ ਪਾਸੇ ਕਰਵਾ ਰਹੇ ਹਾਂ ਇੱਥੇ। ਤੇ ਬੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਹੈ ਕਿ ਕੀ ਚੀਜ਼ ਹੈਗੀ। ਜੋ ਇਨੀਸ਼ੀਅਲ ਲੱਗੀ ਹੈ ਨਾ, ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਤੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ, ਤੇ ਇਸ ਕਰਕੇ ਉਹ ਲੱਗਦਾ ਪਿਆ ਕਿ ਕੁਝ ਕਿਸੇ ਨੇ ਵੈਸੇ ਸ਼ਰਾਰਤ ਨਾ ਕੀਤੀ ਹੋਵੇ। ਬਟ ਫਿਰ ਵੀ ਅਸੀਂ ਇਹਦੀ ਸਾਰੀ ਪ੍ਰੀਕਾਸ਼ਨਸ ਲੈਂਦੇ ਹੋਏ ਹਾਂ, ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਗਿਆ ਕਿ ਥੋੜਾ ਸਾਈਡ ਤੇ ਹੋ ਕੇ ਬੀਡੀ ਟੀਮ ਆਈ, ਉਹਨਾਂ ਨੂੰ ਆਪਣਾ ਕੰਮ ਕਰਨ ਦਈਏ ਜੀ।
ਪੋਸਟਰ ਦੀ ਜ਼ਿੰਮੇਵਾਰੀ ਵੀ ਲਈ ਗਈ ਮੰਨੂ ਅਗਵਾਨ।
ਉਹਦਾ ਮੈਨੂੰ ਹਜੇ ਨਹੀਂ, ਮੈਨੂੰ ਆਪਣਾ, ਮੈਂ ਮੌਕੇ ਤੇ ਕੰਮ ਕਰ ਰਿਹਾ ਜੀ, ਜਿਸ ਤਰੀਕੇ ਨਾਲ ਮੈਨੂੰ ਮਿਲਿਆ ਸੀ ਉਹਦੇ ਸੋਸ਼ਲ ਮੀਡੀਆ ਦੇ ਥਰੂ ਮਿਲੀ ਸੀ ਜੀ।
ਸਰ, ਵੇਖਣ 'ਚ ਬੰਬ ਕਿਹੜਾ ਲੱਗ ਰਿਹਾ ਜੀ?
ਨਹੀਂ, ਇਹਦਾ ਉਹ ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ, ਉਹ ਐਕਸਪਰਟ, ਉਹ ਦੱਸਣਗੇ। ਗ੍ਰਨੇਡ ਟਾਈਪ ਹੈਗਾ ਜੀ, ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿੱਥੇ ਦੋ ਪਾਰਟ ਆਪਸ ਵਿੱਚ ਨੀਚੇ ਤੋਂ ਜਿਸ ਤਰ੍ਹਾਂ ਅਸੀਂ ਫੈਵੀਕਵਿਕ ਜਾਂ ਦੂਸਰੇ ਨਾਲ ਜੋੜੇ ਨਹੀਂ ਹੁੰਦੇ, ਉਸ ਤਰੀਕੇ ਦਾ ਲੱਗ ਰਿਹਾ, ਤਾਂ ਸਾਨੂੰ ਲੱਗਦਾ ਕਿ ਸ਼ਾਇਦ ਡਮੀ ਨਾ ਹੋਵੇ। ਤੇ ਬੀਡੀ ਟੀਮ ਬੁਲਾ ਲਈ ਹੈ, ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ, ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ।
ਕੋਈ ਸੀਸੀਟੀਵੀ ਵਗੈਰਾ ਵੀ?
ਨਹੀਂ, ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹੋ ਹੀ ਹੈ। ਬਾਕੀ ਟੀਮਾਂ ਅਸੀਂ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ। ਪਹਿਲੇ ਸਾਡਾ ਜਿਹੜਾ ਸਟੈਪ ਹੈ ਕਿ ਇਹਨੂੰ ਅਸੀਂ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ ਤਾਂ।
ਅੰਦਾਜ਼ਾ ਕਿੰਨੇ ਕੁ ਵਜੇ ਤੱਕ ਦੀ ਇਹ ਘਟਨਾ ਹੋਈ ਰਾਤ?
ਨਹੀਂ, ਇਹ ਸੀਸੀਟੀਵੀ ਤੋਂ ਪਤਾ ਲੱਗੇਗਾ ਜੀ ਕਿ ਲੇਟ ਨਾਈਟ ਦੀ ਹੈਗੀ ਹੈ।
ਸਰ, ਜਿਸ ਤਰੀਕੇ ਨਾਲ ਇਹ ਫੋਕਲ ਪੁਆਇੰਟ ਹੈ, ਬਹੁਤ ਸਾਰੇ ਹਜ਼ਾਰਾਂ ਇੱਥੇ ਲੋਕ
ਇੰਡਸਟਰੀ ਹੈਗੀ। ਨਹੀਂ ਨਹੀਂ, ਇੰਡਸਟਰੀ ਹੈ ਜੀ ਇੱਥੇ, ਮੇਨਲੀ ਬੇਸਿਕਲੀ ਰੈਜ਼ੀਡੈਂਸ਼ੀਅਲ ਏਰੀਆ।
ਜਾਂਚ ਸ਼ੁਰੂ ਕਰ ਦਿੱਤੀ, ਅਗਰ ਬਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਹੈ, ਕੀ ਲੱਗਦਾ ਕੀ ਹੋ ਸਕਦਾ ਸੀ?
ਨਹੀਂ, ਇੱਕ ਜਿੱਥੇ ਇੱਕ ਧਮਾਕਾ ਹੀ ਆਪਣੇ ਆਪ 'ਚ ਬੜੀ ਵਧੀਆ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ। ਵੈਸੇ ਇੰਡਸਟਰੀ ਏਰੀਆ ਹੈਗਾ, ਇੱਥੇ ਰਿਹਾਇਸ਼ ਨਹੀਂ ਹੈਗੀ, ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕ ਸਾਈਡ ਤੇ ਹੈਗੀ।
ਜਿੱਦਾਂ ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਖਾਸ ਤੌਰ ਤੇ ਸ਼ਰਾਬ ਦੇ ਠੇਕਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ, ਕਹਿ ਰਹੇ ਕਿ ਨੌਜਵਾਨੀ ਖਰਾਬ ਕੀਤੀ ਜਾ ਰਹੀ।
ਨਹੀਂ, ਇਹ ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਅਜੇ ਮੈਂ ਕੁਝ ਕਹਿ ਸਕਦਾ। ਬਾਕੀ ਜਿਹੜੀ ਮੈਂ ਤੁਸੀਂ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ, ਉਹ ਮੈਂ ਜਿਹੜੀ ਫਸਟ ਹੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਤੇ ਇਹ ਵੀ ਤੇ ਨਹੀਂ ਨਾ ਪਤਾ ਹੈਗਾ, ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ ਕਿ ਕਿੰਨਾ ਟਾਈਮ। ਹਾਂਜੀ, ਨਹੀਂ, ਇਹ ਸਾਰਾ ਦੇਖ ਲੈਂਦੇ ਆ ਜੀ।